ਦਰਦਨਾਕ ਸੜਕੀ ਹਾਦਸੇ ਵਿੱਚ 18 ਵਿਅਕਤੀਆਂ ਦੀ ਮੌਤ ਹੋ ਗਈ ਸੀ। ਅੱਜ ਉਹਨਾਂ ਦਾ ਪਿੰਡ ਦੌਲਤਪੁਰਾ 'ਚ ਸੰਸਕਾਰ ਕਰ ਦਿੱਤਾ ਗਿਆ, ਜਿਸ ਕਾਰਨ ਪੂਰੇ ਪਿੰਡ 'ਚ ਸੋਗ ਦੀ ਲਹਿਰ ਬਣੀ ਹੋਈ ਹੈ। ਇਸ ਮੌਕੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਤੋਂ ਇਲਾਵਾ ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ। ਪਿੰਡ ਦੇ ਲੋਕਾਂ ਨੇ ਪ੍ਰਸ਼ਾਸਨ ਤੋਂ ਪੀੜਤਾਂ ਲਈ ਮੁਆਵਜ਼ੇ ਦੀ ਮੰਗ ਕੀਤੀ ਹੈ। ਇਸ ਸਮੇਂ ਲੋਕਾਂ ਨੇ ਰੋਸ ਜਤਾਇਆ ਕਿ ਘਟਨਾ ਵੇਲੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਮਦਦ ਨਹੀਂ ਕੀਤੀ ਗਈ। ਦੱਸ ਦਈਏ ਕਿ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਮੋਗਾ ਜ਼ਿਲ੍ਹੇ ਦੇ ਪਿੰਡ ਦੌਲਤਪੁਰਾ ਦੇ ਵਸਨੀਕ ਗੁਰਦੁਆਰਾ ਨਾਨਕਸਰ ਵਿੱਚ ਮੱਥਾ ਟੇਕਣ ਤੋਂ ਬਾਅਦ ਵਾਪਸ ਪਰਤ ਰਹੇ ਸਨ। ਰਸਤੇ ਵਿੱਚ ਸਾਹਮਣੇ ਤੋਂ ਆ ਰਹੇ ਤੇਜ਼ ਰਫ਼ਤਾਰ ਟਰੱਕ ਨੇ ਜੀਪ ਨੂੰ ਟੱਕਰ ਮਾਰ ਦਿੱਤੀ ਸੀ, ਜਿਸ ਕਾਰਨ 14 ਵਿਅਕਤੀਆਂ ਦੀ ਥਾਂ ਹੀ ਮੌਤ ਹੋ ਗਈ, ਜਦਕਿ ਬਾਕੀਆਂ ਨੇ ਹਸਪਤਾਲ ਜਾ ਕੇ ਦਮ ਤੋੜਿਆ। ਮਰਨ ਵਾਲਿਆਂ ਵਿੱਚੋਂ 21 ਪਰਿਵਾਰ ਨੂੰ ਛੇਤੀ ਕਾਬੂ ਕਰਨ ਦੀ ਗੱਲ ਕਹੀ ਹੈ।
ਜੀ, ਜੋ ਬਹੁਤ ਹੀ ਮਾੜਾ ਭਾਣਾ ਵਰਤਿਆ, ਇਸ ਵਿੱਚ ਹੁਣ ਜੋ ਫਾਰਮੈਲਿਟੀਜ਼ ਉਹ ਅਲੱਗ-ਅਲੱਗ ਡਾਕਟਰਸ ਦੀਆਂ ਟੀਮਾਂ ਬਣੀਆਂ ਹੋਈਆਂ ਤਾਂ ਜੋ ਜਲਦੀ ਕਾਰਵਾਈ ਮੌਕੇ ਸਿਰ ਹੋ ਜਾਏ। ਪਿੰਡ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਪਹੁੰਚ ਚੁੱਕੇ ਆ ਤੇ ਲੋੜੀਂਦੇ ਪਰਿਵਾਰਾਂ ਜਿਨ੍ਹਾਂ ਨਾਲ ਇਹ ਭਾਣਾ ਵਰਤਿਆ, ਉਹਨਾਂ ਦਾ ਅਸੀਂ ਮੁਆਵਜ਼ੇ ਸੰਬੰਧੀ ਕੇਸ ਜਿਹੜਾ ਸੀ ਉਹ ਸਰਕਾਰ ਨੂੰ ਇੱਥੋਂ ਭੇਜ ਦਿੱਤਾ ਜਾਵੇਗਾ। ਹਾਂਜੀ, ਇਹ ਚਾਰ ਟੀਮਾਂ ਬਣਾਈਆਂ ਜੀ। ਡਾਕਟਰ ਸਾਹਿਬ ਸਵੇਰ ਤੋਂ ਹੀ ਸੀ ਇੱਥੇ ਤੇ ਹੁਣ ਫਾਰਮੈਲਿਟੀਜ਼ ਪੁਲਿਸ ਵੱਲੋਂ ਜਿਹੜੀਆਂ ਪੂਰੀਆਂ ਹੋ ਗਈਆਂ। ਸੋ ਚਾਰ ਟੀਮਾਂ ਸਾਈਮਲਟੇਨੀਅਸਲੀ ਲੱਗੀਆਂ ਹੋਈਆਂ ਨੇ।
ਉਹਦੇ ਵਿਰੁੱਧ ਅਸੀਂ 304 IPC ਦਾ ਮੁਕੱਦਮਾ ਦਰਜ ਕਰਤਾ। ਅਜੇ ਫਰਾਰ ਹੈ, ਟੀਮਾਂ ਗਈਆਂ ਵੀ ਆ ਉਹਨੂੰ ਫੜਨ ਲਈ। ਉਮੀਦ ਆ ਅਸੀਂ ਕੱਲ ਤੱਕ ਫੜ ਲਾਂਗੇ, ਆਇਡੈਂਟੀਫਾਈ ਹੋ ਗਿਆ। ਨਹੀਂ, ਕੈਲੰਡਰ ਦਾ ਪਤਾ ਨਹੀਂ ਲੱਗਿਆ ਤੇ ਇੱਕ ਆਦਮੀ ਹੈ, ਇੱਕ ਮਾਲਕ ਵੀ ਹੈ, ਠੀਕ ਹੈ, ਉਸ ਦੀ ਵੀ ਗਲਤੀ ਹੈ, ਉਹ ਵੀ ਵੈਰੀਫਾਈ ਅਸੀਂ ਕਰ ਰਹੇ ਹਾਂ ਤੇ ਕੱਲ ਤੱਕ ਸਾਰਿਆਂ ਨੂੰ ਅਸੀਂ ਫੜ ਲਾਂਗੇ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਫੇਲੋਕੇ ਵਿੱਚ ਜ਼ਮੀਨੀ ਵਿਵਾਦ ਕਾਰਨ ਇੱਕ ਗੁੱਟ ਵੱਲੋਂ ਚਲਾਈ ਗੋਲੀ ਵਿੱਚ 13 ਸਾਲ ਦੇ ਬੱਚੇ ਗੁਰਸੇਵਕ ਸਿੰਘ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ। ਪ੍ਰਤੱਖਦਰਸ਼ੀਆਂ ਮੁਤਾਬਕ ਕਿਸਾਨ ਸੂਬਾ ਸਿੰਘ ਅਤੇ ਨਰਿੰਦਰ ਸਿੰਘ ਵਿਚਕਾਰ ਖਾਲਿਆਂ ਨੂੰ ਲੈ ਕੇ ਵਿਵਾਦ ਸੀ। ਲੋਕਾਂ ਨੇ ਦੱਸਿਆ ਕਿ ਸੂਬਾ ਸਿੰਘ ਦੇ ਨਜ਼ਦੀਕੀਆਂ ਨੇ ਨਰਿੰਦਰ ਸਿੰਘ ਦੇ ਰਿਸ਼ਤੇਦਾਰ ਦਵਿੰਦਰ ਸਿੰਘ ਤੇ ਗੋਲੀਆਂ ਚਲਾਈਆਂ। ਗੋਲੀਬਾਰੀ ਦੌਰਾਨ ਦਵਿੰਦਰ ਤਾਂ ਬਚ ਗਿਆ, ਪਰ 13 ਸਾਲ ਦਾ ਬੱਚਾ ਗੁਰਸੇਵਕ ਸਿੰਘ ਗੋਲੀਆਂ ਲੱਗਣ ਨਾਲ ਮਾਰਿਆ ਗਿਆ।
ਜਾਂ ਮਨਜੀਤ ਸਿੰਘ ਸਾਨੂੰ ਗੁਰਬਚਨ ਸਿੰਘ, ਇਹਨਾਂ ਨੇ ਗੋਲੀ ਦਾ ਫਾਇਰ ਕੀਤਾ 315 ਬੋਰ ਦਾ, ਜਿਹੜੀ ਕਿ ਇੱਕ ਮੁੰਡਾ ਸੀ ਜਿਹੜਾ ਗੁਰਸੇਵਕ ਸਿੰਘ ਸਾਨੂੰ ਪ੍ਰਕਾਸ਼ ਸਿੰਘ, 12 ਸਾਲ ਦਾ ਲੜਕਾ, ਉਹਦੇ ਗੋਲੀ ਵੱਜੀ ਹੈ। ਤੇ ਇਹਨਾਂ ਦੇ ਖਿਲਾਫ ਜਿਹੜੀ ਆ ਦੋਸ਼ੀਆਂ ਦੇ ਜਿਹੜੇ 7 ਦੋਸ਼ੀ ਆ, ਇਹਨਾਂ ਦੇ ਖਿਲਾਫ ਤੇ ਨਾਲ ਜਿਹੜੇ ਅਣਪਛਾਤੇ 10-12 ਬੰਦੇ ਆ, ਇਹਨਾਂ ਦੇ ਖਿਲਾਫ 302 ਦਾ ਪਰਚਾ ਕੇਸ ਰਜਿਸਟਰ ਕੀਤਾ ਜਾ ਰਿਹਾ।
ਜ਼ਿਲ੍ਹਾ ਪਟਿਆਲਾ 'ਚ ਕਾਲੀ ਮਾਤਾ ਦੇ ਮੰਦਿਰ ਸਾਹਮਣੇ ਗਲੀ 'ਚ ਸਟੇਟ ਬੈਂਕ ਪਟਿਆਲਾ ਦੀ ਬ੍ਰਾਂਚ ਚੋਰਾਂ ਨੇ ਪਾੜ ਲਗਾ ਕੇ ਲਗਭਗ 9 ਲੱਖ ਰੁਪਏ ਦਾ ਸਫਾਇਆ ਕਰ ਦਿੱਤਾ ਤੇ ਪੁਲਿਸ ਨੂੰ ਇਸ ਦੀ ਭਿਣਕ ਤੱਕ ਨਹੀਂ ਪੈਣ ਦਿੱਤੀ। ਪੁਲਿਸ ਨੂੰ ਇਸ ਘਟਨਾ ਤੋਂ ਬਾਅਦ ਹੱਥਾਂ ਪੈਰਾਂ ਦੀ ਪੈ ਗਈ। ਜਾਂਚ ਕਰਨ ਆਏ ਅਧਿਕਾਰੀਆਂ ਦੇ ਹੱਥ ਕੋਈ ਸੁਰਾਗ ਨਹੀਂ ਲੱਗਿਆ ਅਤੇ ਉਹਨਾਂ ਕੈਮਰੇ ਅੱਗੇ ਬੋਲਣ ਤੋਂ ਮਨਾ ਕਰ ਦਿੱਤਾ। ਉਧਰ ਇਸ ਬੈਂਕ 'ਚੋਂ ਮੈਨੇਜਰ ਨੇ ਅਜੇ ਵੀ ਅੱਜ ਹੀ ਕੁਰਸੀ ਸੰਭਾਲੀ ਸੀ। ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ 'ਚ ਵਿਜੀਲੈਂਸ ਵਿਭਾਗ ਪਟਿਆਲਾ ਦੀ ਟੀਮ ਨੇ ਹਸਪਤਾਲ ਦੇ ਡਰੱਗ ਕਲਰਕ ਮੰਗਾ ਸਿੰਘ ਨੂੰ ਬਸੀ ਪਠਾਣਾ ਨੇੜਲੇ ਪਿੰਡ ਵਜੀਦਪੁਰ ਵਿਖੇ ਆਯੁਰਵੈਦਿਕ ਦੀ ਡਾਕਟਰ ਦੀ ਦੁਕਾਨ ਕਰਦੇ ਚਰਨਜੀਤ ਸਿੰਘ ਤੋਂ 10,000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ। ਸ਼ਿਕਾਇਤਕਰਤਾ ਚਰਨਜੀਤ ਸਿੰਘ ਨੇ ਦੱਸਿਆ ਕਿ ਮੰਗਾ ਸਿੰਘ ਉਸ ਨੂੰ ਨਸ਼ੀਲੀਆਂ ਦਵਾਈਆਂ ਵੇਚਣ ਦੇ ਦਬਕੇ ਮਾਰਦਾ ਸੀ, ਪਰ ਉਹ ਅਜਿਹਾ ਨਹੀਂ ਕਰਦਾ ਸੀ। ਇਹ ਸਾਰਾ ਮਾਮਲਾ ਪਿੰਡ ਦੇ ਝਗੜਿਆਂ ਵਿੱਚ ਆ ਕੇ ਉਸ ਨੂੰ ਸ਼ਿਕਾਰ ਬਣਾਉਂਦਾ ਸੀ ਅਤੇ ਕਹਿੰਦਾ ਸੀ ਉਹਨਾਂ ਨੇ 5 ਲੱਖ ਦੀਆਂ ਨਸ਼ੀਲੀਆਂ ਦਵਾਈਆਂ ਫੜੀਆਂ ਨੇ ਅਤੇ ਉਹ ਆਪਣੇ ਪਾਸੋਂ 2.5 ਲੱਖ ਦੀਆਂ ਦਵਾਈਆਂ ਪਾ ਕੇ ਉਸ ਨੂੰ ਫੜਾ ਦੇਵੇਗਾ। ਉਹਨਾਂ ਦੱਸਿਆ ਕਿ ਇਸ ਦੀ ਆੜ ਵਿੱਚ ਉਹ ਉਸ ਤੋਂ 50,000 ਰੁਪਏ ਦੀ ਮੰਗ ਕਰਦਾ ਸੀ ਅਤੇ ਅੱਜ ਉਹਨਾਂ ਨੇ ਉਸ ਨੂੰ 10,000 ਰੁਪਏ ਦਿੱਤੇ ਸਨ, ਜਿਸ ਨੂੰ ਵਿਜੀਲੈਂਸ ਨੇ ਰੰਗੇ ਹੱਥੀਂ ਕਾਬੂ ਕਰ ਲਿਆ।
ਕਲਰਕ ਇਹ ਡਰੱਗ ਕਲਰਕ ਮੰਗਾ ਸਿੰਘ ਇਹ ਕਿਹਾ ਵੀ ਤੇਰੇ ਖਿਲਾਫ ਦਰਖਾਸਤ ਆਈ ਹੈ, ਤੂੰ ਨਸ਼ੀਲੀਆਂ ਦਵਾਈਆਂ ਵੇਚ ਰਿਹਾ, ਵੀ ਸਾਨੂੰ ਜੇ ਤਾਂ ਸੇਵਾ ਪਾਣੀ ਕਰਨੀ ਹੈ, ਪੈਸੇ ਦੇਣੇ ਹੈ ਤਾਂ ਤਾਂ ਫਸ ਜਾਣਾ, ਨਹੀਂ ਤੇਰੇ ਖਿਲਾਫ ਕਾਰਵਾਈ ਹੋਊ।
ਤੇ ਫਿਰ ਕਿੰਨੇ ਪੈਸੇ ਮੰਗਦਾ ਸੀ ਇਹਨੂੰ?
ਤੇ ਇਹ 10,000 ਰੁਪਇਆ ਗਿਆ ਇਹਨੂੰ।
ਤੇ ਸੌਦਾ ਕਿੰਨੇ ਦਾ ਹੋਇਆ ਸੀ ਇਹਨਾਂ ਦਾ?
ਪਹਿਲਾਂ ਇਹ 40,000 ਮੰਗਦਾ ਸੀਗਾ, ਪਰ ਬਾਅਦ ਚ ਸੌਦਾ 10,000
ਅੱਜ ਤੁਸੀਂ ਰੰਗੇ ਹੱਥੀਂ ਕਿੰਨੇ ਦਾ ਫੜੋਗੇ?
10,000 10,000 ਚ ਰੱਖ ਲਿਆ।
ਹਰ ਰੋਜ਼ ਫੋਨ ਡਰਾਉਂਦਾ ਲਾਉਂਦਾ ਸੀ, ਡਰਾਉਂਦਾ ਧਮਕਾਉਂਦਾ ਸੀ, ਅੱਜ ਇੰਨੇ ਪੈਸੇ ਚਾਹੀਦੇ, ਇੰਨੇ ਪੈਸੇ ਚਾਹੀਦੇ ਆ। ਆਪਾਂ ਅੱਜ ਕਿੰਨੇ ਕੁ ਮੈਡੀਕਲ ਫੜੇ ਅਸੀਂ। ਸਾਡੇ ਤੋਂ ਪਹਿਲਾਂ 40-50 ਹਜ਼ਾਰ ਦੀ ਮੰਗ ਕੀਤੀ, ਅਸੀਂ ਇਹਨੂੰ ਦੇ ਜੋਗੇ ਵੈਸੇ ਹੈ ਨਹੀਂ, ਅਸੀਂ ਨਸ਼ਾ ਵੇਚਦੇ ਨਹੀਂ। ਕਹਿੰਦਾ ਤੁਹਾਨੂੰ ਅਸੀਂ ਪੈਸੇ ਨਸ਼ਾ ਕੋਲੋਂ ਰੱਖ ਕੇ ਫੜਾਵਾਂਗੇ, ਅਸੀਂ 5 ਲੱਖ ਦਾ ਸਮਾਨ ਫੜਿਆ ਤੁਹਾਡੇ ਕੋਲੋਂ, 2.5 ਲੱਖ ਦਾ ਕੋਲੋਂ ਸਮਾਨ ਪਾਵਾਂਗੇ।
ਤੇ ਹੁਣ ਸਮਾਂ ਕੁਐਸਚਨ ਆਫ the week ਦਾ। ਪਿਛਲੇ ਹਫਤੇ ਅਸੀਂ ਤੁਹਾਨੂੰ ਪੁੱਛਿਆ ਸੀ ਕਿ ਕੀ ਸਚਿਨ ਤੇਂਦੁਲਕਰ ਇੱਕ ਰਾਜ ਸਭਾ ਸੰਸਦ ਮੈਂਬਰ ਵਜੋਂ ਉਸੇ ਤਰ੍ਹਾਂ ਪ੍ਰਤਿਭਾ ਵਿਖਾ ਸਕਣਗੇ ਜਿਵੇਂ ਉਹਨਾਂ ਨੇ ਇੱਕ ਕ੍ਰਿਕਟਰ ਵਜੋਂ ਵਿਖਾਈ ਹੈ। ਇਸ ਦੇ ਜਵਾਬ ਵਿੱਚ 69% ਦਰਸ਼ਕਾਂ ਨੇ ਕਿਹਾ ਹੈ ਕਿ ਸਚਿਨ ਤੇਂਦੁਲਕਰ ਇੱਕ ਚੰਗੇ ਕ੍ਰਿਕਟਰ ਦੀ ਤਰ੍ਹਾਂ ਰਾਜ ਸਭਾ ਸਾਂਸਦ ਵਜੋਂ ਪ੍ਰਤਿਭਾ ਨਹੀਂ ਵਿਖਾ ਸਕਦੇ, ਜਦਕਿ ਸਿਰਫ 24% ਦਰਸ਼ਕਾਂ ਨੇ ਸਹਿਮਤੀ ਜਤਾਈ ਹੈ। 7% ਦਰਸ਼ਕਾਂ ਨੇ ਨਾ ਤਾਂ ਹੱਕ ਵਿੱਚ ਵੋਟ ਭੁਗਤਾਈ ਹੈ ਅਤੇ ਨਾ ਹੀ ਵਿਰੋਧ ਦੇ ਵਿੱਚ। ਅਤੇ ਹੁਣ ਵਾਰੀ ਇਸ ਹਫਤੇ ਦੇ ਸਵਾਲ ਦੀ। ਇਸ ਹਫਤੇ ਅਸੀਂ ਤੁਹਾਨੂੰ ਪੁੱਛ ਰਹੇ ਹਾਂ ਕਿ ਕੀ ਸੂਬਿਆਂ ਵੱਲੋਂ ਸਖਤ ਵਿਰੋਧ ਨੂੰ ਧਿਆਨ ਵਿੱਚ ਰੱਖਦਿਆਂ ਕੇਂਦਰ ਸਰਕਾਰ ਨੂੰ NCTC ਦੇ ਗਠਨ ਦੀ ਯੋਜਨਾ ਛੱਡ ਦੇਣੀ ਚਾਹੀਦੀ ਹੈ? ਤੁਸੀਂ ਸਾਡੀ ਵੈਬਸਾਈਟ www.dayandnightnews.com ਦੇ ਹੋਮ ਪੇਜ ਤੇ ਜਾ ਕੇ ਆਪਣੀ ਵੋਟ ਪਾ ਸਕਦੇ ਹੋ। ਵੇਲਾ ਹੋ ਗਿਆ ਇੱਕ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ ਪ੍ਰਾਈਮ ਡਿਬੇਟ, ਜਿਸ ਵਿੱਚ ਕੰਵਰ ਸੰਧੂ ਸੜਕੀ ਹਾਦਸਿਆਂ ਤੇ ਸੁਰੱਖਿਆ ਬਾਰੇ ਵਿਚਾਰ ਚਰਚਾ ਕਰਨਗੇ।